Focus Punjabi ਦੀ ਟੀਮ ਇਸ ਵਕਤ ਰਾਮਾ ਮੰਡੀ ਵਿੱਚ ਮੌਜੂਦ ਹੈ। ਦੱਸ ਦਈਏ ਕਿ ਇੱਥੇ ਉੱਘੇ ਅਕਾਲੀ ਆਗੂ ਮਨਜੀਤ ਸਿੰਘ ਟਰਾਂਸਪੋਰਟਰ ਜੀ ਮੌਜੂਦ ਆ। ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਮਨਜੀਤ ਸਿੰਘ ਟਰਾਂਸਪੋਰਟਰ ਜੀ, ਮਹਿੰਦਰ ਸਿੰਘ ਕੇ ਪੀ ਨੇ ਇਸ ਚੋਣ ਮੁਹਿੰਮ 'ਚ ਬਹੁਤ ਅਣਥੱਕ ਮਿਹਨਤ ਕੀਤੀ ਹੈ।
ਬਹੁਤ ਮਿਹਨਤ ਕੀਤੀ, ਨੋ ਡਾਊਟ।
ਤੁਸੀਂ ਵੀ ਜਗ੍ਹਾ ਜਗ੍ਹਾ ਰੈਲੀਆਂ ਵਿੱਚ ਹਿੱਸਾ ਲਿਆ ਆ, ਨੁੱਕੜ ਬੈਠਕਾਂ ਵਿੱਚ ਹਿੱਸਾ ਲਿਆ।
ਹਾਂ, ਬਿਲਕੁਲ।
ਭਰਵੀਂ ਗਰਮੀ ਦੇ ਵਿੱਚ ਕਿਸ ਤਰ੍ਹਾਂ ਦੀ ਸਪੋਰਟ ਮਿਲੀ ਹੈ? ਮਹਿੰਦਰ ਸਿੰਘ ਕੇ ਪੀ ਜਿੱਤਣ ਜਾ ਰਹੇ?
ਪੰਜਾਬ ਦੇ ਲੋਕ ਪਿਛਲੇ ਦੋ ਢਾਈ ਸਾਲ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਆ, ਉਹਦੇ ਤੋਂ ਬਹੁਤ ਨਿਰਾਸ਼ ਤੇ ਦੁਖੀ ਨੇ, ਨਾ ਖੁਸ਼ ਨੇ ਪੰਜਾਬ ਦੇ ਲੋਕ। ਇਸ ਲਈ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਬਕ ਸਿਖਾਉਣਾ ਚਾਹੁੰਦੇ ਆ ਔਰ ਆਮ ਜਿਹੜੀ ਪਬਲਿਕ ਆ, ਆਮ ਪਬਲਿਕ ਆ, ਉਹ ਇਹ ਕਹਿ ਰਹੀ ਆ ਆਪਣੀ ਜ਼ੁਬਾਨ ਤੋਂ ਵੀ ਜਿੰਨਾ ਵੀ ਪੰਜਾਬ ਦੇ ਵਿੱਚ ਵਿਕਾਸ ਹੋਇਆ, ਉਹ ਵਿਕਾਸ Shiromani Akali Dal ਦੀ ਸਰਕਾਰ ਦੇ ਵੇਲੇ ਹੀ ਹੋਇਆ ਅਤੇ ਲੋਕੀ ਚਾਹੁੰਦੇ ਆ ਵੀ ਅਸੀਂ Shiromani Akali Dal ਦੇ ਪੰਜਾਬ ਭਰ ਦੇ ਵਿੱਚ ਜਿਹੜੇ ਲੋਕ ਸਭਾ ਹਲਕੇ ਤੋਂ ਸਾਰਿਆਂ ਤੋਂ ਜਿਹੜੇ ਉਮੀਦਵਾਰ ਖੜ੍ਹੇ ਆ, ਜਿੱਦਾਂ ਜਲੰਧਰ ਤੋਂ ਸਰ ਮਹਿੰਦਰ ਸਿੰਘ ਜੀ ਕੇ ਪੀ ਨੇ, ਇਹ ਪੰਜਾਬ ਦੇ ਵਿੱਚ ਪਹਿਲੋਂ ਮਿਨਿਸਟਰ ਵੀ ਰਹੇ ਆ, ਤਿੰਨ ਚਾਰ ਵਾਰੀ ਐਮ ਐਲ ਏ ਜਿੱਤੇ ਆ, ਫਿਰ ਦੋ ਹਜ਼ਾਰ ਨੌ ਦੇ ਵਿੱਚ ਐਮ ਪੀ ਬਣੇ ਆ ਔਰ ਇਹਨਾਂ ਦੀ ਕਾਰਗੁਜ਼ਾਰੀ ਦੋ ਹਜ਼ਾਰ ਨੌ ਤੋਂ ਚੌਦਾਂ ਤੱਕ ਬਹੁਤ ਅੱਛੀ ਰਹੀ ਆ।
ਪੰਜਾਬ ਯਾਤਰਾ ਜਿਹੜੀ ਕੱਢੀ ਹੈ, ਪੰਜਾਬ ਬਚਾਓ ਯਾਤਰਾ, ਉਹਦਾ ਤੁਹਾਨੂੰ ਫਾਇਦਾ ਮਿਲਣ ਜਾ ਰਿਹਾ?
ਪੰਜਾਬ ਬਚਾਓ ਯਾਤਰਾ ਜਿਹੜੀ ਆ, ਸਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ Shiromani Akali Dal ਨੇ ਜਿਹੜੀ ਪੰਜਾਬ ਭਰ ਦੇ ਵਿੱਚ ਕੱਢੀ ਆ, ਲੋਕਾਂ ਨੇ ਬਹੁਤ ਉਤਸ਼ਾਹ ਦੇ ਨਾਲ ਭਾਰੀ ਗਿਣਤੀ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਇਹੋ ਜਿਹੀ ਗਰਮੀ ਦੇ ਵਿੱਚ। ਉਹਦੇ ਤੋਂ ਉਹਦੇ ਤੋਂ ਇਹ ਲੱਗਦਾ ਵੀ ਪੰਜਾਬ ਦੇ ਜਿਹੜੇ ਲੋਕ ਆ, Shiromani Akali Dal ਨੂੰ ਦੁਬਾਰਾ ਸੱਤਾ ਦੇ ਵਿੱਚ ਪੰਜਾਬ ਵਿੱਚ ਵੀ ਲਿਆਉਣਾ ਚਾਹੁੰਦੇ ਆ ਔਰ Shiromani Akali Dal ਦੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਆ, ਉਹਨਾਂ ਨੂੰ ਭਾਰੀ ਗਿਣਤੀ ਦੇ ਵਿੱਚ ਜਿਤਾਉਣਾ ਚਾਹੁੰਦੇ ਆ। ਸਰ ਮਹਿੰਦਰ ਸਿੰਘ ਜੀ ਕੇ ਪੀ ਬੇਦਾਗ ਸ਼ਖਸੀਅਤ ਨੇ, ਭਲੇ ਮਾਨਸ, ਬਹੁਤ ਸਹਿਜ ਸੁਭਾਅ ਵਾਲੇ ਸ਼ਖਸ ਨੇ ਉਹ ਔਰ ਲੋਕੀ ਉਹਨਾਂ ਤੋਂ ਬਹੁਤ ਪ੍ਰਭਾਵਿਤ ਨੇ ਸਰ ਮਹਿੰਦਰ ਸਿੰਘ ਕੇ ਪੀ ਤੋਂ, ਕਿਉਂਕਿ ਇੱਕੋ ਹੀ ਇੱਕ ਜਲੰਧਰ ਦੇ ਵਿੱਚ ਕੈਂਡੀਡੇਟ ਐਸੇ ਆ ਜਿਹੜੇ ਕਿ ਆਮ ਪਬਲਿਕ ਨਾਲ, ਲੋਕਾਂ ਦੇ ਨਾਲ ਜੁੜੇ ਹੋਏ ਆ ਔਰ ਜਿਨ੍ਹਾਂ ਦੀ ਕਾਰਗੁਜ਼ਾਰੀ ਲੋਕਾਂ ਨੇ ਪਹਿਲੋਂ ਦੇਖੀ ਹੋਈ ਆ। ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਸਰ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਨੂੰ ਦੇਖਦੇ ਹੋਏ ਲੋਕ ਸਾਨੂੰ ਭਾਰੀ ਗਿਣਤੀ 'ਚ ਵੋਟ ਪਾ ਕੇ ਸਾਡੇ ਉਮੀਦਵਾਰ ਨੂੰ ਸਫਲ ਕਰਨਗੇ।
ਭਾਜਪਾ ਗਠ ਦੇ ਨਾਲ ਗਠਬੰਧਨ ਨਹੀਂ ਹੋਇਆ, ਕੋਈ ਇਸ ਤਰ੍ਹਾਂ ਦਾ ਰੋ ਕੋਈ ਹੈਗਾ ਰੰਜੋ ਗਮ ਕੇ ਮਤਲਬ ਹੁੰਦਾ ਤਾਂ ਅਸੀਂ ਬਿਹਤਰੀਨ ਪ੍ਰਦਰਸ਼ਨ ਕਰ ਸਕਦੇ ਸੀ?
ਦੇਖੋ, ਹਰੇਕ ਪਾਰਟੀ ਨੂੰ ਹੱਕ ਆ ਉਹ ਉਹ ਆਪਣੇ ਕੈਂਡੀਡੇਟ ਖੜ੍ਹੀ ਕਰੇ। ਸੁਣੋ ਗੱਲ ਨੂੰ, ਜਿਹੜੀ ਵੋਟ ਆ ਉਹ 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 ਸਾਰੇ ਕੈਂਡੀਡੇਟਾਂ ਦੇ ਵਿੱਚ ਹੁਣ ਵੰਡ ਹੋ ਰਹੀ ਆ। ਭਾਜਪਾ ਨੇ ਆਪਣੀ ਵੋਟ ਲਿਜਾਣੀ ਆ, ਅਕਾਲੀ ਦਲ ਨੇ ਆਪਣੀ ਲਿਜਾਣੀ ਆ, ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ, ਲੇਕਿਨ ਸਾਨੂੰ ਹੁੰਗਾਰਾ ਜਿਹੜਾ ਆ, ਸਾਨੂੰ ਹੁੰਗਾਰਾ ਇਹਨਾਂ ਸਾਰੀਆਂ ਪਾਰਟੀਆਂ ਨਾਲੋਂ, ਬੀ ਐਸ ਪੀ ਲਾ ਲਓ, ਉਹਨਾਂ ਨਾਲੋਂ ਸਾਨੂੰ ਜ਼ਿਆਦਾ ਮਿਲ ਰਿਹਾ ਔਰ ਸਾਨੂੰ ਆਪ ਇਕੱਲਿਆਂ ਨੂੰ ਲੜ ਕੇ ਆਪਣੀ ਬਿਹਤਰ ਕਾਰਗੁਜ਼ਾਰੀ ਜਿਹੜੀ ਆ ਸਾਨੂੰ ਦਿਖਾਉਣ ਦਾ ਮੌਕਾ ਮਿਲੂ ਮਿਲ ਰਿਹਾ ਹੈਗਾ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰਨ।
ਤੁਹਾਡਾ ਵੀ Focus Punjabi ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਜਿਹੜੇ ਵਿਚਾਰ ਲਏ ਆ, ਲੋਕਾਂ ਤੱਕ ਪਹੁੰਚਾ ਰਹੇ ਹੋ। ਅਸੀਂ ਆਸ ਕਰਦੇ ਹਾਂ ਕਿ ਲੋਕ ਜਿਹੜੇ ਪਬਲਿਕ ਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾ ਕੇ ਤੇ ਅਗਲੀ ਜਿਹੜੀ ਆ ਸਰਕਾਰ ਜਿਹੜੀ ਤਿੰਨਾਂ ਸਾਲਾਂ ਬਾਅਦ ਆਉਣੀ ਹੈਗੀ ਆ ਸਤਾਈ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣਗੇ ਤੇ ਪੰਜਾਬ ਦਾ ਵਿਕਾਸ ਸਿਰ ਤੋੜ ਜਿਹੜਾ ਆ ਉਹ ਵਿਕਾਸ ਫਿਰ ਕੀਤਾ ਜਾਊਗਾ।
ਬਹੁਤ ਬਹੁਤ ਧੰਨਵਾਦ।